ਵੌਜੀ ਕਿਫਤੇ ਅੱਜ ਤੋਂ 2 ਦਿਨ ਪਹਿਲਾਂ ਜੋ ਸਿੱਖ ਪੰਥ ਦੇ ਮਹਾਨ ਪ੍ਰਚਾਰਕ ਨੌਜਵਾਨ ਦਿਲਾਂ ਦੀ ਧੜਕਣ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਟਡਰੀਆਂ ਵਾਲੇ ਉਹਨਾਂ ਮਹਾਂਪੁਰਖਾਂ ਦੇ ਖਿਲਾਫ ਐਫ ਆਈ ਆਰ ਜਿਹੜੀ ਉਹ ਕੋਟ ਦੇ ਵਿੱਚ ਦਰਜ ਕੀਤੀ ਗਈ ਹੈ ਜਿਹਦੇ ਵਿੱਚ ਮਾਹਪੁਰਖਾਂ ਤੇ ਅੱਜ ਤੋਂ 12 ਸਾਲ ਪਹਿਲਾਂ ਜੋ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਸਾਫ਼ ਹੋ ਗਿਆ ਵੀ ਕਿਸੇ ਤਰ੍ਹਾਂ ਦੇ ਕੋਈ ਮਾਹਪੁਰਖਾਂ ਦਾ ਕੋਈ ਕਸੂਰ ਨਹੀਂ ਕੋਈ ਗਲਤੀ ਨਹੀਂ ਉਹ ਦੁਆਰਾ ਮੁੱਦਾ ਪਤਾ ਨਹੀਂ ਕਿਸੇ ਦੀ ਸੱਸ ਦੇ ਕਾਰਨ ਕੋਈ ਸਾਜ਼ਿਸ਼ ਕਿਉਂਕਿ ਦੁਨੀਆ ਦਾ ਕੰਮ ਹੈ ਪ੍ਰਚਾਰਕਾਂ ਦੇ ਉੱਤੇ ਇਸ ਤਰ੍ਹਾਂ ਦੇ ਜ਼ੁਲਮ ਜ਼ੁਲਮ ਨੇ ਜਿਹੜੇ ਲੋਕ ਲਾ ਰਹੇ ਹਨ ਉਹ ਆਪ ਸਾਰੇ ਜਾਣਦੇ ਹੋ ਪਰ ਜਿੱਥੋਂ ਤੱਕ ਅਸੀਂ ਜਾਣਦੇ ਆ ਮਹਾਂਪੁਰਖ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਨੂੰ ਮਹਾਂਪੁਰਖਾਂ ਦਾਤੀ 35 ਸਾਲ ਤੋਂ ਲੈ ਕੇ ਜਿਹੜਾ ਜੀਵਨ ਹੈ ਉਹ ਬਿਲਕੁਲ ਬੇਦਾਗ ਰਿਹਾ ਆਲਵਲ ਦੇ ਵਿੱਚ ਮਹਾਂਪੁਰਖਾਂ ਨੇ ਸਿੱਖੀ ਦਾ ਪ੍ਰਚਾਰ ਕਰਿਆ ਨੌਜਵਾਨਾਂ ਨੂੰ ਗ੍ਰਹਿਤਾ ਤੋਂ ਨਸ਼ਿਆਂ ਤੋਂ ਦੂਰ ਕੀਤਾ ਲੱਖਾਂ ਕਰਾਂਦੇ ਜਿਹੜੇ ਚਿਰਾਗ ਸਨ ਉਹ ਸਦਾ ਵਾਸਤੇ ਮਾਪੁਰਖਾਂ ਦੀ ਪ੍ਰੇਰਣਾ ਤੇ ਸਦਕਾ ਉਹ ਸਦਾ ਵੱਲਦੇ ਰਹਿ ਹਰ ਘਰ ਦੇ ਵਿੱਚ ਮਾਪੁਰਖਾਂ ਨੇ ਸਿੱਖੀ ਦਾ ਪ੍ਰਚਾਰ ਪਹੁੰਚਾਇਆ ਭਾਵੇਂ ਕਿਸੇ ਵੀ ਜਰੀਏ ਦੇ ਨਾਲ ਵੱਡੇ ਵੱਡੇ ਸਮਾਗਮ ਹੋਏ ਵੱਡੇ ਵੱਡੇ ਅਮਰਤ ਸੰਚਾਰ ਹੋਏ ਜਿਹੜਾ ਮਹਾਂਪੁਰਖਾਂ ਨੇ ਟੈਂਦੀ ਕਲਾ ਦੇ ਵੱਲ ਜਾ ਰਹੀ ਸਿੱਖੀ ਨੂੰ ਮੋੜਾ ਲਾਇਆ ਭਾਈ ਸਾਹਿਬ ਭਾਈ ਰਣਜੀਤ ਸਿੰਘ ਨੇ ਅੱਜ ਕਿਸੇ ਸਾਜ਼ਿਸ਼ ਦੇ ਦੌਰਾਨ ਉਹਨਾਂ ਮਹਾਂਪੁਰਖਾਂ ਤੇ ਐਫਆਈਆਰ ਦਰਜ ਹੋਈ ਭਾਵੇਂ ਕਿ ਮਹਾਂਪੁਰਖਾਂ ਦੇ ਬਿਆਨ ਹਨ ਭਾਈ ਸਾਹਿਬ ਜੀ ਦੇ ਵੀ ਕੋਈ ਗੱਲ ਨਹੀਂ ਇਨਵੈਸਟੀਗੇਸ਼ਨ ਹੋਏਗੀ ਤੇ ਅਸੀਂ ਉਸੇ ਤਰ੍ਹਾਂ ਜਿਵੇਂ ਪਹਿਲਾਂ ਅਸੀਂ ਹੋਵੇਂ ਰਹਾਂਗੇ ਸਾਡੀ ਵੀ ਕਾਲਪੁਰਖ ਪਰਮੇਸ਼ਰ ਦੇ ਅੱਗੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਹੀ ਬੇਨਤੀ ਹੈ ਸੱਚੇ ਪਾਤਸ਼ਾਹ ਮਾਪੁਰਖਾਂ ਦਾ ਜੀਵਨ ਅੱਜ ਤੱਕ ਬੇਦਾਗ ਰਿਹਾ ਤੇ ਕਿਰਪਾ ਕਰਿਓ ਉਹਨਾਂ ਦਾ ਜੀਵਨ ਸਦਾ ਬੇਦਾਗ ਹੀ ਰਹੇ ਕਿਸੇ ਤਰ੍ਹਾਂ ਦੀ ਕੋਈ ਅਚਨਾਂਾ ਆਵੇ ਸਾਡਾ ਜਥਾ ਸਮੂਹ ਸੀਧ ਬਾਬਾ ਦੀਪ ਸਿੰਘ ਧਰਮ ਪ੍ਰਚਾਰਕ ਜਥਾ ਹਮੇਸ਼ਾ ਮਾਪੁਰਖਾਂ ਦੇ ਨਾਲ ਹੈ ਔਰ ਸਦਾ ਨਾਲ ਰਹੇਗਾ ਇਹਨਾਂ ਦੀ ਬੇਨਤੀ ਪ੍ਰਵਾਨ ਕਰਿਓ ਜੀ